ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸਾਡੀ ਜ਼ਿੰਦਗੀ ਹੈ, ਉਹ ਹੈ ਇੱਕ ਰੁੱਖ ਦੀ ਤਰ੍ਹਾਂ, ਤੇ ਜਿੰਨੀ ਵਨਸਪਤੀ ਦੇ ਰੁੱਖ ਨੇ, ਉਹਨਾਂ ਰੁੱਖਾਂ ਦੀ ਆਪੋ ਆਪਣੀ ਮਹਾਨਤਾ ਹੈ। ਸੇਬਾਂ ਦੀ ਆਪਣੀ, ਸੰਤਰਿਆਂ ਦੀ ਆਪਣੀ, ਕਿੱਕਰ ਤੇ ਟਾਹਲੀ ਦੀ ਆਪਣੀ, ਸਾਗਵਾਨ ਦੀ ਆਪਣੀ। ਇਹ ਤੇ ਕੇਵਲ ਵੰਨਗੀ ਮਾਤਰ ਸਨ। ਜਿੰਨੀ ਤਰ੍ਹਾਂ ਦੇ ਰੁੱਖ ਨੇ, ਜਿੰਨੀ ਤਰ੍ਹਾਂ ਦੀ ਲੱਕੜੀ ਹੈ, ਉਹਨਾਂ ਦੀ ਆਪਣੀ ਆਪਣੀ ਕੀਮਤ ਹੈ, ਆਪਣੀ ਆਪਣੀ ਕਦਰ ਹੈ, ਆਪਣੀ ਆਪਣੀ ਮਹਾਨਤਾ ਹੈ। ਹਰ ਪਰਸਨੈਲਿਟੀ ਦੀ, ਹਰ ਜ਼ਿੰਦਗੀ ਦੀ, ਹਰ ਮਨੁੱਖ ਦੀ ਆਪਣੀ ਆਪਣੀ ਮਹਾਨਤਾ ਹੈ। ਉਹਨੇ ਆਪਣੇ ਆਪ ਨੂੰ ਕਿਸ ਯੋਗ ਬਣਾਇਆ ਹੈ, ਉਹਦੀ ਯੋਗਤਾ ਦੇ ਬਿਹਾਫ ਦੇ ਉੱਤੇ, ਯੋਗਤਾ ਦੇ ਆਧਾਰ ਦੇ ਉੱਤੇ ਸਮਾਜ ਦੇ ਅੰਦਰ, ਧਰਮ ਦੇ ਅੰਦਰ, ਰਾਜਨੀਤੀ ਦੇ ਅੰਦਰ, ਉਹਦੀ ਕੰਪਨੀ ਦੇ ਅੰਦਰ, ਉਹਦੇ ਆਫਿਸ ਦੇ ਅੰਦਰ, ਉਹਦੀ ਪੜ੍ਹਾਈ ਲਿਖਾਈ, ਤਾਲੀਮ, ਯੋਗਤਾ, ਇਹ ਸਾਰੀਆਂ ਗੱਲਾਂ ਨੂੰ ਕਾਊਂਟ ਕਰਕੇ ਉਹਦੀ ਮਹਾਨਤਾ ਬਣ ਜਾਂਦੀ ਹੈ। ਇੱਕ ਹੀ ਘਰ ਦੇ ਅੰਦਰ ਜਨਮ ਲੈਣ ਵਾਲੇ ਬਹੁਤ ਨੀਵੇਂ ਰਹਿ ਜਾਂਦੇ ਨੇ, ਇੱਕ ਹੀ ਘਰ ਦੇ ਅੰਦਰ ਜਨਮ ਲੈਣ ਵਾਲੇ ਬਹੁਤ ਉਚਾਈਆਂ ਤੇ ਸਿਖਰਾਂ ਨੂੰ ਛੂਹ ਲੈਂਦੇ ਨੇ, ਕਿਉਂਕਿ ਮਹਾਨਤਾ ਆਪਣੀ ਆਪਣੀ ਹੈ। ਜਿਵੇਂ ਰੁੱਖਾਂ ਦੇ ਫਲ ਕਈਆਂ ਦੇ ਬਹੁਤ ਮਹਿੰਗੇ ਵਿਕਦੇ ਨੇ, ਕਈਆਂ ਦੇ ਆਮ ਹੁੰਦੇ ਨੇ, ਠੀਕ ਇਸੇ ਤਰ੍ਹਾਂ ਹੀ ਜੇ ਆਪਣੇ ਆਪ ਨੂੰ ਇੱਕ ਰੁੱਖ ਸਮਝ ਲਓ ਔਰ ਜਿਹੜਾ ਸਾਨੂੰ ਲੱਗਣ ਵਾਲਾ ਫਲ ਏ, ਜੋ ਅਸੀਂ ਪ੍ਰਾਪਤ ਕਰਨੇ ਆ, ਕਮਾਉਂਦੇ ਆ, ਉਹਦੀ ਆਪੋ ਆਪਣੀ ਕੀਮਤ ਬਣ ਜਾਂਦੀ ਹੈ ਵੀ ਇਹ ਇੰਨੇ ਯੋਗ ਏ, ਇੰਨੇ ਯੋਗ ਨਹੀਂ ਹੈ। ਤੇ ਫਿਰ ਜੇ ਆਪਾਂ ਆਪਣੇ ਆਪ ਨੂੰ ਰੁੱਖ ਮੰਨ ਲਈਏ ਤੇ ਫਿਰ ਇਹਦੀ ਸੰਭਾਲ ਬੜੀ ਜ਼ਰੂਰੀ ਬਣ ਜਾਂਦੀ ਹੈ। ਮੈਂ ਕੇਵਲ ਉਦਾਹਰਨ ਦੇ ਕੇ ਅੱਗੇ ਆਉਣਾ ਚਾਹੁੰਦਾ ਤੇ ਗੱਲ ਮੈਂ ਇੱਕ ਹੋਰ ਕਰਨੀ ਚਾਹੁੰਦਾ। ਰੁੱਖ ਸੁੱਕੇ ਨਾ, ਰੁੱਖ ਸੜੇ ਨਾ, ਰੁੱਖ ਨੂੰ ਕੋਈ ਕੀੜਾ ਨਾ ਲੱਗੇ, ਸਮੇਂ-ਸਮੇਂ ਦੇ ਉੱਤੇ ਖਾਦ, ਪਾਣੀ, ਦਵਾਈ, ਦਾਰੂ ਆਪਾਂ ਉਹਨੂੰ ਦਿੰਦੇ ਰਹਿੰਦੇ ਹਾਂ। ਜ਼ਿੰਦਗੀ ਵੀ ਇੱਕ ਰੁੱਖ ਹੈ ਤੇ ਜ਼ਿੰਦਗੀ ਦਾ ਰੁੱਖ ਸੁੱਕੇ ਨਾ, ਕੁਮਲਾਏ ਨਾ, ਮੁਰਝਾਏ ਨਾ, ਇਹਨੂੰ ਵੀ ਸਮੇਂ-ਸਮੇਂ ਦੇ ਉੱਤੇ ਸੰਭਾਲ ਦੀ ਲੋੜ ਪੈਂਦੀ ਹੈ। ਸਮੇਂ-ਸਮੇਂ ਤੇ ਇਹਨੂੰ ਪਾਣੀ ਦੀ, ਦਵਾਈ ਦੀ, ਖਾਦ ਦੀ, ਬਹੁਤ ਕੁਛ ਹੋਰ ਦੀ ਲੋੜ ਪੈਂਦੀ ਹੈ। ਜਿਹੜਾ ਬਾਹਰ ਸਾਡੀਆਂ ਵੱਟਾਂ ਦੇ ਉੱਤੇ ਜਾਂ ਗਾਰਡਨ ਦੇ ਅੰਦਰ ਉੱਗਿਆ ਹੋਇਆ ਰੁੱਖ ਹੈ, ਉਸ ਰੁੱਖ ਦੀ ਤੇ ਸੰਭਾਲ ਘੱਟ ਵੀ ਹੋਏਗੀ ਤੇ ਕਿਸੇ ਹੱਦ ਤੱਕ ਕੰਮ ਚੱਲ ਜਾਏਗਾ, ਪਰ ਜਿਹੜਾ ਤੁਸੀਂ ਜ਼ਿੰਦਗੀ ਰੂਪੀ ਰੁੱਖ ਪਾਲ ਰਹੇ ਹੋ ਨਾ, ਇਹਦੀ ਸੰਭਾਲ ਬਹੁਤ ਜ਼ਿਆਦਾ ਜ਼ਰੂਰੀ ਹੈ, ਪੈਰ ਪੈਰ ਤੇ ਜ਼ਰੂਰੀ ਹੈ, ਹਰ ਰੋਜ਼ ਜ਼ਰੂਰੀ ਹੈ। ਇਹਨੂੰ ਵੇਖਣਾ ਕਿ ਕਿੱਥੇ ਲੋੜ ਇਹਨੂੰ ਖਾਦ ਦੀ ਪੈ ਰਹੀ ਹੈ, ਦਵਾਈ ਦੀ ਪੈ ਰਹੀ ਹੈ ਜਾਂ ਹੋਰ ਕਿਸੇ ਚੀਜ਼ ਦੀ ਪੈ ਰਹੀ ਹੈ।
ਜਿਹੜਾ ਜ਼ਿੰਦਗੀ ਵਾਲਾ ਰੁੱਖ ਹੈ, ਇਹ ਸੁੱਕਦਾ ਕਿਵੇਂ ਹੈ? ਇੱਕ ਦੋ ਨੁਕਤੇ ਨੇ, ਨੋਟ ਕਰਿਓ। ਨੈਗੇਟਿਵਿਟੀ ਬਹੁਤ ਜ਼ਹਿਰ ਵਰਗਾ ਇਹਦੇ ਉੱਤੇ ਅਸਰ ਕਰਦੀ ਹੈ। ਕਈਆਂ ਬੰਦਿਆਂ ਦੇ ਕੋਲ ਬਹਿ ਕੇ ਵੇਖੋ, ਜਦੋਂ ਗੱਲ ਕਰਨੀ ਹੈ ਉਹਨਾਂ ਢਹਿੰਦੀ ਕਲਾ ਦੀ ਗੱਲ ਕਰਨੀ ਹੈ, ਡੁੱਬੇ, ਹਉਕੇ, ਝੋਰੇ, ਕਲੇ ਕਲੇਸ਼, ਮਰ ਗਏ, ਖੱਪ ਗਏ, ਰਿਹਾ ਨਹੀਂ, ਐਦਾਂ ਦੀ ਗੱਲ ਕਰਨੀ ਹੈ ਵੀ ਜਿਵੇਂ ਉੱਜੜ ਹੀ ਗਏ ਆ, ਪੱਲੇ ਕੁਛ ਨਹੀਂ ਰਿਹਾ। ਨੈਗੇਟਿਵਿਟੀ ਦੇ ਨਾਲ ਭਰੇ ਮਿਲਦੇ ਨੇ। ਉਹਨਾਂ ਦੇ ਸਾਹਮਣੇ ਇੱਕ ਨਹੀਂ 50 ਆਪਸ਼ਨਾਂ ਵੀ ਆ ਜਾਣ ਕੰਮਕਾਰ ਕਰਨ ਦੀਆਂ, ਉਹਨਾਂ ਹਰ ਕੰਮਕਾਰ ਦੇ ਅੰਦਰੋਂ ਨੈਗੇਟਿਵ ਪੱਖ ਰੱਖ ਕੇ ਤੁਹਾਡੇ ਸਾਹਮਣੇ ਲਿਆ ਕੇ ਰੱਖ ਦੇਣਾ ਹੈ ਵੀ ਇਹਦੇ ਅੰਦਰ ਆਹ ਘਾਟਾ, ਇਹਦੇ ਅੰਦਰ ਆਹ ਘਾਟਾ ਹੈ। ਮੇਰਾ ਮਤਲਬ ਇਹ ਨਹੀਂ ਕਿ ਘਾਟਾ ਜਾਂ ਵਾਧਾ ਵਿਚਾਰਨਾ ਗੁਨਾਹ ਹੈ, ਪਰ ਕਈਆਂ ਦਾ ਸੁਭਾਅ ਬਣ ਜਾਂਦਾ ਹੈ ਵੀ ਉਹਨਾਂ ਨੇ ਨੈਗੇਟਿਵਿਟੀ ਹੀ ਸੋਚਣੀ ਹੈ, ਨੈਗੇਟਿਵਿਟੀ ਬੋਲਣੀ ਹੈ, ਉਹੀ ਆਪਣੇ ਅੰਦਰ ਲੈ ਕੇ ਜਾਣੀ ਹੈ। ਐਗਜ਼ਾਮਪਲ, ਰੋਡਾਂ ਦੇ ਉੱਤੇ ਰੋਜ਼-ਰੋਜ਼ ਆਪਾਂ ਵੇਖਦੇ ਹਾਂ ਵੀ ਕਿੰਨੇ ਐਕਸੀਡੈਂਟ ਹੁੰਦੇ ਨੇ। ਤਾਂ ਕੀ ਕਾਰਾਂ ਚਲਾਉਣੀਆਂ, ਮੋਟਰ ਕਾਰਾਂ, ਬਾਈਕ ਜਾਂ ਬਾਕੀ ਦੀਆਂ ਚੀਜ਼ਾਂ, ਸਾਧਨ ਚੱਲਣੇ ਬੰਦ ਹੋ ਗਏ ਨੇ? ਤੇ ਜੇ ਬੰਦਾ ਰੋਡ 'ਤੇ ਨਿਕਲੇ ਹੀ ਨਾ ਵੀ ਮੇਰੇ ਰਿਸ਼ਤੇਦਾਰ ਦਾ ਐਕਸੀਡੈਂਟ ਹੋਇਆ ਸੀ, ਉਹਦੀ ਲੱਤ ਟੁੱਟ ਗਈ, ਉਹਦੀ ਬਾਂਹ ਟੁੱਟ ਗਈ, ਉਹਦੇ ਨਾਲ ਇੱਦਾਂ ਹੋ ਗਿਆ, ਉਹਦੇ ਨਾਲ ਉੱਦਾਂ ਹੋ ਗਿਆ, ਤਾਂ ਕੀ ਦੁਨੀਆ ਰੋਡ ਦੇ ਉੱਤੇ ਕਾਰ ਚਲਾ ਸਕੇਗੀ ਜਾਂ ਬਾਕੀ ਵਾਹਨ ਚਲਾ ਸਕੇਗੀ? ਆਪਣੀ ਆਪਣੀ ਜਿਹੜੀ ਤੁਹਾਡੀ ਪ੍ਰੈਕਟਿਸ ਹੈ ਉਹਦੇ ਉੱਤੇ ਮਾਣ ਫਖਰ ਜ਼ਰੂਰ ਹੋਣਾ ਚਾਹੀਦਾ ਹੈ, ਆਪਣੀ ਕਲਾ 'ਤੇ ਫਖਰ ਹੋਣਾ ਚਾਹੀਦਾ ਹੈ, ਪੋਜ਼ੀਟਿਵਿਟੀ ਹੋਣੀ ਚਾਹੀਦੀ ਹੈ। ਮੈਂ ਬਚ ਸਕਦਾ, ਮੈਂ ਬਚਾ ਸਕਦਾ ਦੂਜੇ ਨੂੰ, ਤਾਂ ਹੀ ਰੋਡ 'ਤੇ ਨਿਕਲ ਪਾਓਗੇ, ਵਰਨਾ ਨਹੀਂ। ਤੋ ਨੰਬਰ 1 ਦੇ ਉੱਤੇ ਨੈਗੇਟਿਵਿਟੀ ਇਹਦੇ ਵਾਸਤੇ ਬਹੁਤ ਬੁਰਾ ਅਸਰ ਪੈਦਾ ਕਰਦੀ ਹੈ। ਨੈਗੇਟਿਵਿਟੀ ਰੁੱਖ ਨੂੰ ਸੁਕਾ ਦਿੰਦੀ ਹੈ, ਜਿਹੜਾ ਜ਼ਿੰਦਗੀ ਰੂਪੀ ਰੁੱਖ ਹੈ। ਨੰਬਰ 2, ਕਦੇ-ਕਦੇ ਵੇਖਿਆ ਵੀ ਗਰੀਬੀ ਤੋਂ ਤੰਗ ਆ ਕੇ, ਕਲੇ ਕਲੇਸ਼ ਤੋਂ ਤੰਗ ਆ ਕੇ ਲੋਕ ਕੋਈ ਨਾ ਕੋਈ ਗਲਤ ਡਿਸੀਜਨ ਲੈ ਬਹਿੰਦੇ ਨੇ ਔਰ ਆਪਣੇ ਜੀਵਨ ਦੇ ਰੁੱਖ ਨੂੰ ਆਪਣੇ ਹੱਥੀਂ ਵੱਢ ਦਿੰਦੇ ਨੇ, ਸੁਕਾ ਦਿੰਦੇ ਨੇ। ਮੇਰਾ ਮਤਲਬ ਇਹ ਆਤਮ ਹੱਤਿਆ ਕਰ ਲੈਂਦੇ ਨੇ, ਸੁਸਾਈਡ ਕਰ ਲੈਂਦੇ ਨੇ। ਗਰੀਬੀ ਦੇ ਅੰਦਰ ਅਗਰ ਰੁੱਖ ਕੁਮਲਾ ਗਿਆ ਹੈ, ਸੁੱਕ ਗਿਆ ਹੈ, ਤਾਂ ਜ਼ਰੂਰੀ ਤਾਂ ਨਹੀਂ ਹੈ ਕਿ ਸਦਾ ਬਹਾਰ ਤੁਹਾਡੇ ਉੱਤੇ ਗਰੀਬੀ ਰਹਿਣੀ ਹੈ। ਤੁਸੀਂ ਆਪਣੇ ਸੱਜੇ ਖੱਬੇ ਇੱਧਰ ਉੱਧਰ ਝਾਤ ਮਾਰ ਕੇ ਵੇਖੋ, ਜਿਨ੍ਹਾਂ ਦੇ ਕੋਲ ਖਾਣ ਵਾਸਤੇ ਰੋਟੀ ਨਹੀਂ ਸੀ, ਹਜ਼ਾਰਾਂ ਲੋਕਾਂ ਨੂੰ ਉਹ ਕਾਰੋਬਾਰ ਦੇਣ ਦੀ ਸ਼ਮਤਾ ਪ੍ਰਾਪਤ ਕਰ ਗਏ, ਇੰਨੀ ਉਹਨਾਂ ਦੇ ਅੰਦਰ ਤਾਕਤ ਆ ਗਈ। ਜਿਨ੍ਹਾਂ ਨੂੰ ਪਿੰਡ ਦੇ ਅੰਦਰ, ਸ਼ਹਿਰ ਦੇ ਅੰਦਰ, ਕਲੋਨੀ ਦੇ ਅੰਦਰ ਕੋਈ ਪੁੱਛਦਾ ਨਹੀਂ ਸੀ, ਅੱਜ ਹਜ਼ਾਰਾਂ ਲੋਕਾਂ ਦੇ ਅੰਦਰ, ਲੱਖਾਂ ਦੇ ਅੰਦਰ ਉਹਨਾਂ ਦਾ ਨਾਮ ਨਾ ਚੱਲਦਾ ਹੈ। ਤਾਂ ਜ਼ਰੂਰੀ ਨਹੀਂ ਹੁੰਦਾ ਕਿ ਜੀਵਨ ਦੇ ਅੰਦਰ ਜਿਹੜੀ ਅੱਜ ਸਮੇਂ ਦੀ ਘੜੀ ਤੁਹਾਡੇ ਨਾਲ ਚੱਲ ਰਹੀ ਹੈ, ਹਮੇਸ਼ਾ ਇਹਨੇ ਹੀ ਰਹਿਣਾ, ਸਮਾਂ ਬਦਲਣਾ ਨਹੀਂ ਹੈ। ਤੋ ਗਰੀਬੀ ਤੋਂ ਤੰਗ ਆ ਕੇ ਕਦੇ ਵੀ ਆਪਣੇ ਜ਼ਿੰਦਗੀ ਦੇ ਰੁੱਖ ਨੂੰ ਵੱਢੋ ਨਾ, ਆਪਣੇ ਹੱਥੀਂ ਆਪਣੇ ਕੁਹਾੜੇ ਦੇ ਨਾਲ ਇਹਦਾ ਸੱਤਿਆਨਾਸ਼ ਨਾ ਕਰੋ।
ਕਦੇ-ਕਦੇ ਮਾਮੂਲੀ ਜਿਹੇ ਹੌਕਿਆਂ ਦੇ ਨਾਲ, ਝੋਰਿਆਂ ਦੇ ਨਾਲ, ਪਰੇਸ਼ਾਨੀਆਂ ਦੇ ਨਾਲ ਬੰਦੇ ਦਾ ਜ਼ਿੰਦਗੀ ਰੂਪੀ ਰੁੱਖ ਸੁੱਕਣਾ ਸ਼ੁਰੂ ਹੋ ਜਾਂਦਾ ਹੈ ਤੇ ਆਪਣੇ ਆਪ ਫਿਰ ਇਹਨੂੰ ਵੱਢਣਾ ਸ਼ੁਰੂ ਕਰ ਦਿੰਦਾ ਹੈ। ਕੀ ਕਰਨਾ ਹੈ ਜ਼ਿੰਦਗੀ ਰੱਖ ਕੇ, ਹੌਕੇ ਬੜੇ ਨੇ, ਝੋਰੇ ਬੜੇ ਨੇ, ਕਲੇਸ਼ ਬੜੇ ਨੇ, ਘਰ ਜਾਣਾ ਉੱਥੇ ਪਰੇਸ਼ਾਨੀ, ਬਾਹਰ ਜਾਣਾ ਉੱਥੇ ਪਰੇਸ਼ਾਨੀ, ਗਰੀਬੀ, ਇਹ ਕੀ ਕਰਨਾ ਹੈ? ਜੀਵਨ ਲੀਲਾ ਖਤਮ ਕਰ ਲਈਏ, ਇਹਦੇ ਵਿੱਚ ਹੀ ਭਲਾ ਹੈ। ਪਰ ਮੈਨੂੰ ਇੱਕ ਅਦੀਬ ਦਾ ਬੋਲ ਚੇਤੇ ਆਉਂਦਾ ਹੈ, ਉਹ ਕਹਿੰਦਾ ਹੈ, "अब तो घबरा के कहते हैं कि मर जाएंगे हम, मरकर भी ना चैन आया तो किधर जाएंगे हम।" ਮਰਨ ਤੋਂ ਬਾਅਦ ਕੋਈ ਚੈਨ ਨਹੀਂ ਹੈ, ਕੋਈ ਗਰੰਟੀ ਨਹੀਂ ਹੈ ਸੁੱਖ ਮਿਲੇਗਾ। ਸਿਰਫ ਇੰਨਾ ਹੈ, ਇੱਕ ਪਾਸਿਓਂ ਦੁੱਖਾਂ ਦਾ ਚੈਪਟਰ ਬੰਦ ਹੋਏਗਾ, ਦੂਜੇ ਪਾਸੇ ਕਿਧਰੇ ਨਾ ਕਿਧਰੇ ਸ਼ੁਰੂਆਤ ਹੋਏਗੀ। ਖੈਰ, ਇੱਕ ਵਿਸ਼ਾ ਵੱਖਰਾ ਹੈ। ਗੱਲ ਕਰ ਰਿਹਾ ਸਾਂ ਵੀ ਉਹਨਾਂ ਹੌਕੇ ਝੋਰੇ ਪਰੇਸ਼ਾਨੀਆਂ ਦੀਆਂ ਲਹਿਰਾਂ ਵਿੱਚੋਂ ਪਾਰ ਨਿਕਲਣਾ, ਆਪਣੀ ਜੀਵਨ ਨੌਕਾ ਨੂੰ ਪਾਰ ਲੈ ਕੇ ਜਾਣਾ ਹੀ ਤੇ ਸੂਰਮਗਤੀ ਹੈ, ਇਹ ਤੇ ਕਲਾ ਹੈ ਜਿਹੜੀ ਤੁਹਾਡੇ ਕੋਲ ਹੋਣੀ ਬੜੀ ਜ਼ਰੂਰੀ ਹੈ। ਤੋ ਹਰ ਵਕਤ ਆਪਣੇ ਆਪ ਨੂੰ ਪੋਜ਼ਿਟਿਵਿਟੀ ਦਾ ਪਾਣੀ ਦੇ ਕੇ ਰੱਖੋ, ਆਪਣੇ ਆਪ ਨੂੰ ਉੱਤਮ ਤੇ ਚੰਗੀਆਂ ਵਿਚਾਰਾਂ ਦਾ ਪਾਣੀ ਦੇ ਕੇ ਰੱਖੋ, ਖਾਦ ਦਵਾਈ ਦੇ ਕੇ ਰੱਖੋ, ਤਾਂ ਕਿ ਜ਼ਿੰਦਗੀ ਦਾ ਰੁੱਖ ਕੁਮਲਾਏ ਨਾ। ਨੰਬਰ 2, ਕਿਧਰੇ ਤੁਹਾਨੂੰ ਲੱਗੇ ਵੀ ਮੇਰੀ ਜ਼ਿੰਦਗੀ ਦਾ ਰੁੱਖ ਸੁੱਕਦਾ ਹੀ ਜਾ ਰਿਹਾ ਹੈ ਤੇ ਮੇਰੇ ਤੋਂ ਸੰਭਾਲਿਆ ਨਹੀਂ ਜਾ ਰਿਹਾ, ਬਹੁਤ ਸਪੈਸ਼ਲਿਸਟ ਸੱਜਣ ਹੁੰਦੇ ਨੇ, ਸਮਾਜ ਦੇ ਅੰਦਰ ਬੈਠੇ ਹੁੰਦੇ ਨੇ, ਸਾਈਕੋਲੋਜਿਸਟ ਹੁੰਦੇ ਨੇ, ਕਿਸੇ ਨਾ ਕਿਸੇ ਦੀ ਹੈਲਪ ਲੈ ਕੇ, ਮਦਦ ਲੈ ਕੇ ਆਪਣੇ ਰੁੱਖ ਨੂੰ ਤੁਸੀਂ ਸੁੱਕਣ ਤੋਂ ਬਚਾ ਸਕਦੇ ਹੋ, ਪਰ ਜੇ ਯਤਨ ਕਰੋਗੇ ਘਰੋਂ ਬਾਹਰ ਨਿਕਲਣ ਦਾ ਤਾਂ। ਇਸ ਤੋਂ ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ। ਬਹੁਤ ਸਾਰੇ ਲੋਕ ਤੁਹਾਡੇ ਤੋਂ ਪਿੱਛੇ ਨੇ, ਕਿਸੇ ਨਾ ਕਿਸੇ ਐਂਗਲ ਤੋਂ, ਸਿਹਤ ਕਰਕੇ, ਪਰਿਵਾਰ ਕਰਕੇ, ਧਨ ਦੌਲਤ ਕਰਕੇ ਤੁਹਾਡੇ ਤੋਂ ਪਿੱਛੇ ਨੇ। ਇਹ ਸੋਚ ਵੀ ਆਪਣੇ ਅੰਦਰ ਜ਼ਰੂਰ ਪਾਲ ਕੇ ਰੱਖੋ ਵੀ ਜੇ ਮੈਂ ਸਭ ਤੋਂ ਅੱਗੇ ਨਹੀਂ ਤੇ ਮੈਂ ਸਭ ਤੋਂ ਪਿੱਛੇ ਵੀ ਨਹੀਂ ਹਾਂ, ਮੈਂ ਮੱਧ ਦੇ ਅੰਦਰ ਹਾਂ। ਬਹੁਤ ਸਾਰੇ ਲੋਕਾਂ ਦੇ ਵਿਚਕਾਰ ਹੋ ਕੇ ਚੱਲਣ ਦਾ ਮੈਨੂੰ ਸਮਾਂ ਮਿਲ ਰਿਹਾ। ਤਾਂ ਕੀ ਹੋਇਆ ਜੇ ਥੋੜ੍ਹੀਆਂ ਪਰੇਸ਼ਾਨੀਆਂ ਨੇ, ਮੇਰੇ ਤੋਂ ਬਹੁਤ ਸਾਰੇ ਲੋਕ ਪਿੱਛੇ ਨੇ। ਅੱਜ ਪਰੇਸ਼ਾਨੀਆਂ ਨੇ, ਕੱਲ੍ਹ ਹੋ ਸਕਦਾ ਹੈ ਨਾ ਰਹਿਣ। ਤੋ ਇਹ ਸੋਚ ਤੁਹਾਨੂੰ ਪਿੱਛੇ ਵੇਖਣ ਤੇ ਮਜਬੂਰ ਕਰੇਗੀ। ਪਿੱਛੇ ਵੇਖੋਗੇ, ਤੁਹਾਡੇ ਮਨ ਦਾ ਬੈਲੈਂਸ ਬਣਨਾ ਸ਼ੁਰੂ ਹੋਏਗਾ, ਪਰੇਸ਼ਾਨੀਆਂ ਘਟਣੀਆਂ ਸ਼ੁਰੂ ਹੋਣਗੀਆਂ। ਦੂਜੀ ਗੱਲ, ਸੁੱਕੇ ਹੋਏ ਰੁੱਖ ਕੋਲੋਂ ਨਾ ਲੱਕੜ, ਨਾ ਫੁੱਲ, ਨਾ ਫਲ, ਨਾ ਛਾਇਆ, ਕੁਝ ਨਹੀਂ ਮਿਲਦਾ। ਬਾਲਣ ਦੇ ਕੰਮ ਆਉਂਦਾ ਹੈ, ਸਾੜਨ ਦੇ ਕੰਮ ਆਉਂਦਾ ਹੈ।
ਅਗਰ ਜ਼ਿੰਦਗੀ ਮਿਲੀ ਏ ਤੇ ਇਹਦੇ ਅੰਦਰ ਕੁਝ ਨਾ ਕੁਝ ਪ੍ਰਾਪਤ ਕਰੋ, ਕੁਝ ਨਾ ਕੁਝ ਆਪਣੇ ਤੇ ਪੈਦਾ ਕਰੋ। ਕੋਈ ਫੁੱਲ ਕਿਸੇ ਦੇ ਕੰਮ ਆ ਜਾਣ, ਕੋਈ ਫਲ ਕਿਸੇ ਦੇ ਕੰਮ ਆ ਜਾਣ, ਕੋਈ ਛਾਇਆ ਕਿਸੇ ਦੇ ਕੰਮ ਆ ਜਾਏ। ਇਸ ਤਰ੍ਹਾਂ ਦਾ ਨਾ ਬਣ ਕੇ ਰਹੋ ਵੀ ਜੰਗਲ ਦਾ ਰੁੱਖ, ਸੁੱਕਿਆ ਰੁੱਖ, ਜਿਹਨੂੰ ਲੋਕ ਵੇਖਣ ਵੀ ਬਾਲਣ ਦਾ ਹੀ ਕੰਮ ਹੈ, ਹੋਰ ਕੁਝ ਵੀ ਨਹੀਂ। ਇਸ ਲਈ ਸੁੱਕੋ ਨਾ, ਹਰੇ ਭਰੇ ਰਹਿਣ ਦੀ ਆਪਣੇ ਆਪ ਨੂੰ ਆਦਤ ਪਾਓ, ਪੋਜ਼ੀਟਿਵ ਰਹਿਣ ਦੀ ਆਦਤ ਪਾਓ, ਮੁਰਝਾਓ ਨਾ, ਕੁਮਲਾਓ ਨਾ। ਹਰ ਵਕਤ ਰੁੜ ਗਏ, ਮਰ ਗਏ, ਖੱਪ ਗਏ, ਰਿਹਾ ਨਹੀਂ ਕੁਝ, ਇਹਨਾਂ ਗੱਲਾਂ ਤੋਂ ਥੋੜ੍ਹਾ ਜਿਹਾ ਦੂਰ ਰਹਿਣ ਦਾ ਯਤਨ ਕਰੋ, ਅਵਾਇਡ ਕਰੋ ਇਹਨਾਂ ਗੱਲਾਂ ਨੂੰ। ਇਹ ਠੀਕ ਹੈ ਜ਼ਿੰਦਗੀ, ਇਹ ਹੌਕੇ ਨੇ, ਝੋਰੇ ਨੇ, ਨੇੜੇ ਆਉਂਦੇ ਨੇ, ਪਰ ਇਹਨਾਂ ਵਿੱਚੋਂ ਨਿਕਲਣਾ ਵੀ ਤੇ ਸਾਡਾ ਹੀ ਕੰਮ ਹੈ, ਬੰਦੇ ਦਾ ਹੀ ਕੰਮ ਹੈ। ਤੋ ਇਸ ਕਰਕੇ ਪੋਜ਼ੀਟਿਵ ਰਹਿਣਾ, ਲਾਹੇਵੰਦੀਆਂ ਵਿਚਾਰਾਂ ਨੂੰ ਆਪਣੇ ਅੰਦਰ ਜਗ੍ਹਾ ਦੇਣੀ, ਉੱਤਮ ਤੇ ਚੰਗੇ ਵਿਚਾਰਾਂ ਨੂੰ ਆਪਣੇ ਅੰਦਰ ਜਗ੍ਹਾ ਦੇਣੀ, ਇਹ ਸਾਰਿਆਂ ਵਾਸਤੇ ਬਹੁਤ ਚੰਗਾ ਹੋ ਨਿਬੜੇਗਾ। ਇਸ ਕਰਕੇ ਆਪਣੇ ਅੰਦਰ ਰੋਜ਼ ਕੋਈ ਨਾ ਕੋਈ ਚੰਗੀ ਵਿਚਾਰ ਨੂੰ ਲੈ ਕੇ ਜਾਣ ਦਾ ਯਤਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।